ਤੁਸੀਂ ਦੇਖ ਰਹੇ ਹੋ ਖਬਰਾਂ ਪੰਜਾਬ ਦੀਆਂ ਨਿਊਜ਼ ਚੈਨਲ KPD ਚੌਵੀ। ਪੰਜਾਬ ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ KPD ਚੌਵੀ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰੋ ਜੀ। ਪਿੰਡ ਪੰਜਢੇਰਾ, ਪਿੰਡ ਗੰਨਾ ਪਿੰਡ ਦੀਆਂ ਔਰਤਾਂ ਵੱਲੋਂ ਗਿਰੋਹ ਬਣਾ ਕੇ ਨਸ਼ੀਲੀਆਂ ਗੋਲੀਆਂ ਵੇਚਣ ਦਾ ਕਾਰੋਬਾਰ ਕੀਤਾ ਜਾ ਰਿਹਾ ਸੀ ਜ਼ੋਰਾਂ ਤੇ। ਆ ਗਈਆਂ ਫਿਲੌਰ ਪੁਲਿਸ ਦੇ ਅੜਿੱਕੇ, ਸ਼ਰੇਆਮ ਵੇਚਦੀਆਂ ਸੀ ਨਸ਼ੀਲੀਆਂ ਗੋਲੀਆਂ। ਬਹੁਤ ਵੱਡਾ ਰੈਕਟ ਦਾ ਪਰਦਾ ਹੋਇਆ ਫਾਸ਼, ਦਿੱਤੀ ਐਸਐਚਓ ਫਿਲੌਰ ਵੱਲੋਂ ਮੀਡੀਆ ਨੂੰ ਬਹੁਤ ਵੱਡੀ ਜਾਣਕਾਰੀ। ਦੇਖੋ ਕਿਵੇਂ ਔਰਤਾਂ ਵੱਲੋਂ ਨਸ਼ਿਆਂ ਦਾ ਕਾਰੋਬਾਰ ਬੜੇ ਧੜੱਲੇ ਨਾਲ ਕੀਤਾ ਜਾ ਰਿਹਾ ਸੀ। ਡਾਕਟਰ ਰਾਣਾ ਅਪਰਾ ਦੀ ਫਿਲੌਰ ਤੋਂ ਖਾਸ ਰਿਪੋਰਟ। ਪੰਜਾਬ ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ ਜੀ।
ਲੈ ਆਓ, ਚਲੋ ਲੈ ਆਓ ਜੀ। ਚਲੋ ਚਲੋ ਅੰਦਰ ਨੂੰ ਆ ਜਾਓ, ਕੱਲੀਆਂ ਕੱਲੀਆਂ ਲਾਈਨ ਬਣਾ ਕੇ ਚਲੋ ਅੰਦਰ ਨੂੰ ਚੱਲ ਜਾਓ।
ਗੁਰਪ੍ਰੀਤ, ਬਾਕੀ ਇਹ ਪੰਜਾਬ ਨੂੰ ਕਰਾ ਦੇ ਯਾਰ, ਮੈਂ ਆਪਣਾ ਕੰਮ ਕਰਾਂ ਹੈ। ਮੈਂ ਕਹਿੰਦੀ ਹੱਥ ਬੜੇ ਕੰਮ ਦੇ, ਕੀ ਗੱਲ ਆ?
ਮੇਰੀ ਪ੍ਰੋਬਲਮ ਹੈ। ਮੈਂ ਕਿਹਾ ਸਰ, ਲੇਡੀਜ਼ ਫੜੀਆਂ, ਕਾਹਦੇ ਸੰਬੰਧ 'ਚ ਫੜੀਆਂ, ਕੀ ਇਹਨਾਂ ਤੋਂ ਬਰਾਮਦੀ ਹੋਈ ਹੈ, ਕੀ ਕਿਹੜੇ ਕਿਹੜੇ ਮੁਕੱਦਮੇ ਇਹਨਾਂ ਤੋਂ ਬਰਾਮਦ ਹੋਇਆ?
ਅ, ਨਸ਼ੇ ਦੇ ਖਿਲਾਫ ਜੰਗ ਦੇ ਵਿੱਚ ਜਲੰਧਰ ਦਿਹਾਤੀ ਪੁਲਿਸ ਨੂੰ ਉਸ ਵੇਲੇ ਸਫਲਤਾ ਹਾਸਲ ਹੋਈ ਹੈ ਜਦ ਥਾਣਾ ਫਿਲੌਰ ਪੁਲਿਸ ਨੂੰ ਅ, ਮਾਨਯੋਗ ਜਲੰਧਰ ਦਿਹਾਤੀ ਐਸਐਸਪੀ ਸਰਦਾਰ ਹਰਵਿੰਦਰ ਸਿੰਘ ਵਿਰਕ ਜੀ ਦੇ ਹਦਾਇਤਾਂ ਅਨੁਸਾਰ ਅਤੇ ਦਿਸ਼ਾ ਅਤੇ ਡੀਐਸਪੀ ਫਿਲੌਰ ਸਰਦਾਰ ਸਰਵਨ ਸਿੰਘ ਬਲ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਥਾਣਾ ਫਿਲੌਰ ਪੁਲਿਸ ਨੇ ਪੰਜ ਨਸ਼ੇ ਤਸਕਰਾਂ ਨੂੰ, ਲੇਡੀਜ਼ ਹੈ ਜੋ ਕਿ, ਨੂੰ ਗ੍ਰਿਫਤਾਰ ਕੀਤਾ ਅਤੇ ਇਹਨਾਂ ਦੇ ਖਿਲਾਫ ਇੱਕ ਮੁਕੱਦਮਾ ਨੰਬਰ ਇੱਕ ਸੌ ਤਰੇਹਠ ਮਿਤੀ ਉਨੱਤੀ ਪੰਜ ਵੀਹ ਸੌ ਪੱਚੀ ਅਧੀਨ ਧਾਰਾ ਬਾਈ ਸਤਾਈ ਐਨਡੀਪੀਐਸ ਐਕਟ ਦੇ ਦਰਜ ਰਜਿਸਟਰ ਕੀਤਾ। ਉਕਤ ਲੇਡੀਜ਼ ਜੋ ਕਿ ਕਾਫੀ ਦੇਰ ਤੋਂ ਨਸ਼ੇ ਦੇ ਕਾਰੋਬਾਰ 'ਚ ਲਿਪਤ ਸੀ ਤੇ ਜਿਨ੍ਹਾਂ ਤੇ ਪਹਿਲਾਂ ਵੀ ਮੁਕੱਦਮੇ ਦਰਜ ਸੀ ਤੇ ਜੋ ਕਾਫੀ ਦੇਰ ਤੋਂ ਅ, ਇੱਕ ਆਰਗੇਨਾਈਜ਼ਡ ਕ੍ਰਾਈਮ, ਇੱਕ ਸੰਗਠਿਤ ਅਪਰਾਧ ਕਰਕੇ ਤੇ ਸੰਗਠਿਤ ਤੌਰ ਤੇ ਇਹ ਇਹਨਾਂ ਨੇ ਇਹ ਗਰੁੱਪ ਬਣਾ ਕੇ ਲੋਕਾਂ ਨੂੰ ਨਸ਼ੇ ਦੇ ਦਲਦਲ 'ਚ ਧਕੇਲਦੇ ਸੀ, ਜਿਨ੍ਹਾਂ ਨੂੰ ਥਾਣਾ ਫਿਲੌਰ ਪੁਲਿਸ ਨੇ ਇਸ ਗੈਂਗ ਨੂੰ ਬਸਟ ਕੀਤਾ ਤੇ ਇਹਨਾਂ ਪਾਸੋਂ ਇੱਕ ਸੌ ਵੀਹ ਗੋਲੀਆਂ ਨਸ਼ੀਲੀਆਂ ਟਰਮਾਡੋਲ ਦੀਆਂ ਬਰਾਮਦ ਕੀਤੀਆਂ। ਇਹਨਾਂ ਖਿਲਾਫ ਮੁਕੱਦਮਾ ਦਰਜ ਰਜਿਸਟਰ ਕੀਤਾ ਗਿਆ ਤੇ ਅਹ, ਇਹਨਾਂ ਨੂੰ ਅੱਜ ਪੇਸ਼ ਅਦਾਲਤ ਕਰਕੇ ਰਿਮਾਂਡ ਹਾਸਲ ਕੀਤਾ ਜਾਊਗਾ।
ਕਿੱਥੇ ਦੀ ਰਹਿਣ ਵਾਲੀਆਂ, ਕਿੱਦਾਂ ਦਾ ਬੈਕਗ੍ਰਾਉਂਡ ਸੀ ਇਹਨਾਂ ਦਾ?
ਇਹ ਪੰਜ ਢੇਰਾ, ਅਹ, ਜਗਤਪੁਰਾ ਪੰਜ ਢੇਰਾ ਤੇ ਗੰਨਾ ਪਿੰਡ ਦੀਆਂ ਰਹਿਣ ਵਾਲੀਆਂ।
ਹੂੰ ਹੂੰ ਹੂੰ। ਇਹ ਕਿਸੇ ਹੋਰ ਸਾਥੀ ਕਿੱਥੋਂ ਲਿਆਉਂਦੀਆਂ ਸੀ, ਕਿੱਥੇ ਵੇਚਦੀਆਂ?
ਇਹ ਅ, ਆਪਸ ਦੇ ਵਿੱਚ ਹੀ ਸੀ। ਇਹਨਾਂ ਨੇ ਜੋ ਇਹ ਨਸ਼ੇ ਦਾ ਕਾਰੋਬਾਰ ਸੀ, ਇਹ ਤਲਵੰਡੀ ਦੇ ਵਿੱਚ ਕਿਸੇ ਅ, ਅ, ਦੇ ਰਾਹੀਂ ਇਹਨਾਂ ਦੀ ਖਰੀਦ ਸੀ। ਰਿਮਾਂਡ ਹਾਸਲ ਕਰਕੇ ਉਹਦੀ ਵੀ ਗ੍ਰਿਫਤਾਰੀ ਕੀਤੀ ਜਾਏਗੀ।
ਕੁਝ ਲੇਡੀਜ਼ ਓਲਡ ਆ, ਉਹ ਵੀ ਇਦਾਂ ਦੀਆਂ?
ਇਸ ਪੰਜੋਂ ਦੇ ਪੰਜੋਂ ਲੇਡੀਜ਼ ਇਸ ਕਾਰੋਬਾਰ 'ਚ ਲਿਪਤ ਸੀ।
ਤੁਸੀਂ ਦੇਖ ਰਹੇ ਹੋ ਖਬਰਾਂ ਪੰਜਾਬ ਦੀਆਂ ਨਿਊਜ਼ ਚੈਨਲ KPD ਚੌਵੀ। ਪੰਜਾਬ ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ KPD ਚੌਵੀ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰੋ ਜੀ।